ਜੀ ਸਰ, ਪਿੰਡ ਦੇ ਲੋਕਾਂ ਤੁਹਾਨੂੰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ। ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਡਾਕਟਰ ਮਹਿੰਦਰ ਸਿੰਘ, ਸੁਰਜੀਤ ਹਸਪੀਟਲ ਚਾਵਾ, ਜੋ ਇਸ ਟਾਈਮ ਸਰਪੰਚੀ ਜਿਹੜੀ ਲੋਕਾਂ ਨੇ ਸਾਨੂੰ ਮਾਣ ਬਖਸ਼ਿਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਇਸ ਟਾਈਮ ਮੌਜੂਦਾ ਸਰਪੰਚ ਮੇਰੀ ਭਰਜਾਈ ਹੈ ਸੁਖਵਿੰਦਰ ਕੌਰ, ਤੇ ਲੋਕਾਂ ਨੇ ਬਹੁਤ ਕੀਮਤੀ ਵੋਟ ਪਾ ਕੇ ਸਾਨੂੰ ਸਰਪੰਚ ਬਣਾਇਆ। ਮੈਂ ਤੇ ਭਰਜਾਈ ਮੇਰੀ ਰਲ ਮਿਲ ਕੇ ਪਿੰਡ ਦਾ ਸਰਬਪੱਖੀ ਵਿਕਾਸ ਕਰਾਂਗੇ।
ਸਰ, ਪਿਛਲੀ ਪੰਚਾਇਤ ਵੱਲੋਂ ਕਿਹੜੇ ਅਧੂਰੇ ਕੰਮ ਰਹਿ ਚੁੱਕੇ ਸੀ ਜੋ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਪੂਰੇ ਕਰਾਏ ਗਏ?
ਕੰਮ ਦੇਖੋ, ਪਿਛਲੀ ਪੰਚਾਇਤ ਵੇਲੇ ਤਾਂ ਕਾਫੀ ਕੰਮ ਰਹਿੰਦੇ ਸੀ ਤੇ ਕੰਮ ਹੁਣ ਜਦੋਂ ਸਾਡੇ ਕੋਲ ਜ਼ਿਆਦਾ ਆ, ਮੈਨੂੰ ਤੇ ਕੰਮ ਬਹੁਤ ਜ਼ਿਆਦਾ ਹੋਣ ਵਾਲੇ ਲੱਗੇ ਆ। ਜਿੱਦਾਂ ਸਾਡੇ ਪਿੰਡ 'ਚ ਰੋਡ ਲੰਘਦਾ ਹੈ, ਜਿੱਦਾਂ ਬਹੁਤ ਰਾਤ ਨੂੰ ਹਨੇਰਾ ਹੁੰਦਾ, ਐਕਸੀਡੈਂਟ ਬੜੇ ਹੁੰਦੇ ਆ ਤੇ ਇਸ ਕਰਕੇ ਨਾ ਕੋਈ ਲਾਈਟ ਦਾ ਪ੍ਰਬੰਧ ਹੈ ਇੱਥੇ। ਗਲੀਆਂ ਦਾ ਵੀ ਉੱਦਾਂ ਹੀ ਮਾੜਾ ਹਾਲ ਆ, ਪਾਣੀ ਰੁਕਿਆ ਵਾ, ਜੇ ਪੈਪਾਂ ਪਾਈਆਂ ਉਹ ਵੀ ਬਲੋਕੇਜ ਹੈਗੀਆਂ, ਕਿਤੇ ਕੰਧਾਂ ਡਿੱਗੀਆਂ ਗਲੀ ਦੀਆਂ। ਇੱਕ ਪਾਣੀ ਸਾਡੇ ਗਲੀਆਂ, ਦੋ ਤਿੰਨ ਗਲੀਆਂ ਦਾ ਜਿਹੜਾ ਪਾਣੀ ਹੈ ਉਹ ਬਿਲਕੁਲ ਬਲੋਕੇਜ, ਅੱਗੇ ਨਿਕਾਸ ਹੀ ਨਹੀਂ ਹੈਗਾ। ਕਾਫੀ ਸਾਲ ਤੋਂ, ਮਤਲਬ 10-15 ਸਾਲ ਤੋਂ ਪਾਣੀ ਬੰਦ ਹੋਇਆ। ਪਹਿਲਾਂ ਜਗ੍ਹਾ ਖੁੱਲੀਆਂ ਸੀਗੀਆਂ, ਹੁਣ ਉਹ ਲੋਕਾਂ ਨੇ ਪਲਾਟ ਆਪਣੇ ਆਪਣੇ ਵੱਲ ਲਏ ਤੇ ਉਹ ਪਾਣੀ ਜਿਹੜਾ ਗਲੀਆਂ ਦੇ ਗਲੀਆਂ ਦੇ ਐਂਡ ਦੇ ਵਿੱਚ ਸਾਰਾ ਹੀ ਰੁਕਿਆ। ਲੋਕਾਂ ਨੂੰ ਬੜੀ ਮੁਸ਼ਕਲ ਆ ਰਹੀ ਹੈ, ਉਹਦਾ ਵੀ ਕੋਈ ਨਹੀਂ ਪ੍ਰਬੰਧ ਹੋਇਆ, ਨਾ ਹੀ ਕਿਸੇ ਨੇ ਖਿਆਲ ਕੀਤਾ ਉਸ ਬਾਰੇ।
ਜੀ ਸਰ, ਤੁਸੀਂ ਆਮ ਦੇਖਿਆ ਹੋਵੇਗਾ ਪਿੰਡਾਂ ਦੇ ਵਿੱਚ ਜਦੋਂ ਆਪਾਂ ਜਾਂਦੇ ਹਾਂ, ਇੱਕ ਸੋਹਣੀ ਦਿੱਖ ਹੁੰਦੀ ਆ, ਫੁੱਲ ਬੂਟੇ ਲੱਗੇ ਹੁੰਦੇ ਨੇ, ਲਾਈਟਾਂ ਲੱਗੀਆਂ ਹੁੰਦੀਆਂ ਨੇ, ਉਹ ਪਾਰਕਿੰਗ ਹੁੰਦੀ ਆ ਬਜ਼ੁਰਗਾਂ ਦੇ ਬਹਿਣ ਖਲੋਣ ਵਾਸਤੇ, ਨੌਜਵਾਨਾਂ ਵਾਸਤੇ ਓਪਨ ਜਿਮ ਹੁੰਦੀ ਆ, ਬੱਚਿਆਂ ਵਾਸਤੇ ਝੂਲੇ ਲੱਗੇ ਹੁੰਦੇ ਨੇ, ਡਿਸਪੈਂਸਰੀ ਹੁੰਦੀ ਆ, ਸੋ ਕਾਫੀ ਸਹੂਲਤਾਂ ਹੁੰਦੀਆਂ ਨੇ। ਉਹ ਤੁਹਾਡੇ ਪਿੰਡ 'ਚ ਵੀ ਕੋਈ ਇੱਦਾਂ ਦੀ ਸਹੂਲਤ ਹੈਗੀ ਆ?
ਦੇਖੋ, ਇਹ ਪਿੰਡ ਜਿੱਦਾਂ ਰੋਡ ਦੇ ਉੱਤੇ ਸਾਡਾ, ਮਤਲਬ ਕਿ ਸਾਡੀ ਜਿਹੜੀ ਪੰਚਾਇਤ ਆ, ਸਾਡੇ ਇੱਥੋਂ 2-3 ਕਿਲੋਮੀਟਰ ਦੂਰ ਸਾਨੂੰ ਜਿਹੜੀ ਪੰਚਾਇਤ ਜਗ੍ਹਾ ਦੂਰ ਹੈ, ਇਸ ਕਰਕੇ ਸਾਡੇ ਕੋਲ ਜਗ੍ਹਾ ਹੀ ਨਹੀਂ ਹੈਗੀ ਪੰਚਾਇਤ ਦੀ। ਅਸੀਂ ਜੇ ਜਗ੍ਹਾ ਹੁੰਦੀ ਤੇ ਅਸੀਂ ਪਹਿਲਾਂ ਕੰਮ ਇਹੀ ਸਟਾਰਟ ਕਰਨਾ ਸੀਗਾ। ਫਿਰ ਵੀ ਅਸੀਂ ਰੋਡ ਦੇ ਲਾਗੇ ਜਗ੍ਹਾ ਹੈਗੀ ਹੈ, ਬਣਾਉਣ ਦੀ ਕੋਸ਼ਿਸ਼ ਕਰਾਂ, ਜਦੋਂ ਦਾ ਸਰਕਾਰ ਸਾਨੂੰ ਪੈਸੇ ਦੇਗੀ ਅਸੀਂ ਕੰਮ ਕਰਾਂਗੇ ਪੂਰਾ।
ਸਰ, ਨੌਜਵਾਨਾਂ ਦਾ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਦਾ ਹੁੰਦਾ, ਸੋ ਤੁਹਾਡੇ ਪਿੰਡ 'ਚ ਕਾਫੀ ਨੌਜਵਾਨ ਹੋਣਗੇ, ਸੋ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਵੇਗਾ?
ਦੇਖੋ, ਨੌਜਵਾਨਾਂ ਦਾ ਇਹ ਵੀ 20 ਸਾਲ ਤੋਂ ਪਹਿਲਾਂ ਮੈਂ ਕਲੱਬ ਦਾ ਪ੍ਰਧਾਨ ਹਾਂ, ਡਾਇਮੰਡ ਯੂਥ ਕਲੱਬ ਨਵਾਂ ਨੌਸ਼ਹਿਰਾ ਦੇ ਨਾਂ ਤੇ ਰਜਿਸਟਰ ਕਰਾਇਆ। ਅਸੀਂ ਨੌਜਵਾਨ ਮੇਰੇ ਨਾਲ ਸ਼ੁਰੂ ਤੋਂ ਸਾਥ ਦਿੰਦੇ ਆਏ ਆ, ਹੁਣ ਵੀ ਕਾਫੀ ਨੌਜਵਾਨ ਮੇਰੇ ਨਾਲ ਸਾਥ ਦੇ ਰਹੇ ਆ। ਬਾਕੀ ਨੌਜਵਾਨ ਜਿਹੜੇ ਆ, ਦੇਖੋ, ਸਖਤਾਈ ਤੇ ਫਿਰ ਵੀ ਚਲੋ ਹੋਈ ਹੈ ਸਰਕਾਰ ਨੇ ਜੋ ਨਸ਼ਿਆਂ ਦੀ ਕੀਤੀ, ਫਿਰ ਵੀ ਵਿਚਾਰੇ ਹਲੇ ਫਸੇ ਆ। ਮੇਰੀ ਤਾਂ ਅਪੀਲ ਹੈ ਵੀ ਚਲੋ ਜੇ ਕੋਈ ਛੱਡਣਾ ਵੀ ਚਾਹੁੰਦਾ ਨਸ਼ੇ, ਮੈਂ ਉਹਨਾਂ ਦਾ ਪੂਰਾ ਪੂਰਾ ਸਾਥ ਕਰਾਂਗਾ। ਮੇਰੇ ਕੋਲ ਗੁਪਤ ਰੂਪ ਤੇ ਆ ਜਾਣ, ਮੈਂ ਉਹਨਾਂ ਦਾ ਸਾਥ ਕਰਾਂਗਾ।
ਪਿੰਡ ਦੀ ਐਜੂਕੇਸ਼ਨ ਨੂੰ ਲੈ ਕੇ ਕਿਵੇਂ ਦੇਖਦੇ ਹੋ? ਕੀ ਲੱਗਦਾ ਸਕੂਲ ਦੇ ਸਟਾਫ ਦੀ ਕਮੀ ਹੈ ਜਾਂ ਅਪਗ੍ਰੇਡ ਹੋਣ ਦੀ ਲੋੜ ਹੈਗੀ?
ਦੇਖੋ, ਸਕੂਲ ਤੇ ਮਿਡਲ ਤੱਕ ਹੀ ਹੈ। ਸਕੂਲ ਤੇ ਇੱਥੇ ਪਲੱਸ 2 ਤੱਕ ਚਾਹੀਦਾ। ਬੱਚੇ ਇੱਥੋਂ ਪੁਰਾਣੇ ਸ਼ਾਲੇ ਗੱਡੀਆਂ 'ਚ ਜਾ ਕੇ ਧੱਕੇ ਖਾਂਦੇ ਨੇ। ਇੱਥੇ ਪਲੱਸ 2 ਤੱਕ ਸਕੂਲ ਹੋਣਾ ਚਾਹੀਦਾ ਤੇ ਸਕੂਲ ਜਗ੍ਹਾ ਸਾਡੇ ਕੋਲ ਕਾਫੀ ਹੈਗੀ ਹੈ। ਜੇ ਸਰਕਾਰ ਸਾਨੂੰ ਪੈਸਾ ਭੇਜੇਗੀ ਤੇ ਅਸੀਂ ਵਧੀਆ ਕਰਾਂਗੇ, ਵਧੀਆ ਵੱਡਾ ਸਕੂਲ ਕਰਾਂਗੇ।
ਸਰ, ਮਨਰੇਗਾ ਦੀ ਪਿੰਡ ਦੇ ਵਿੱਚ ਕੰਮ ਚੱਲਦੇ ਆ, ਸੋ ਜਿਹੜੇ ਯੋਗ ਲੋਕ ਹੁੰਦੇ ਆ ਉਹਨਾਂ ਨੂੰ ਰੁਜ਼ਗਾਰ ਨਹੀਂ ਮਿਲਦਾ, ਸੋ ਨਜਾਇਜ਼ ਨਾਂ ਪਾਈ ਜਾਂਦੇ ਆ। ਤੁਹਾਡੀ ਅਗਵਾਈ 'ਚ ਕਿਵੇਂ ਉਪਰਾਲਾ ਕੀਤਾ ਜਾਵੇਗਾ?
ਦੇਖੋ ਜੀ, ਮੈਂ ਇਹ ਕੰਮ ਕਰਨਾ ਹੀ ਨਹੀਂ ਹੈਗਾ। ਜਿਹੜਾ ਦਿਹਾੜੀ ਕਰਨ ਵਾਲਾ ਬੰਦਾ, ਉਹਨਾਂ ਦੇ ਹੀ ਨਾਂ ਸਰਕਾਰ ਨੂੰ ਭੇਜੇ ਜਾਣਗੇ।
ਜੀ।
ਜਿੱਦਾਂ ਆਮ ਕਈ ਪਹਿਲਾਂ ਹੁੰਦਾ ਸੀ ਵੀ ਆਮ ਸਾਡੇ ਖਾਤੇ ਵੀ ਪੈਸੇ ਆਉਂਦੇ ਰਹੇ ਆ, ਸਰਪੰਚ ਪਹਿਲਾਂ ਪਾਉਂਦੇ ਰਹੇ ਆ, ਪਰ ਅਸੀਂ ਤਾਂ ਦਿਹਾੜੀ ਕਿੱਥੋਂ ਕਰਨੀ, ਮਾਲਕ ਨੇ ਦਿਆ ਹੈ। ਪਰ ਇਹ ਹੈ ਵੀ ਅਸੀਂ ਜੋ ਦਿਹਾੜੀਦਾਰ ਹੈ ਉਹਨਾਂ ਦੇ ਹੀ ਨਾਮ ਦਿਆਂਗੇ, ਜਿਹੜੇ ਕਿ ਸਾਨੂੰ ਸਾਡਾ ਸਾਥ ਵੀ ਦੇਣਗੇ ਪਿੰਡ ਵਿੱਚ, ਠੀਕ ਹੈ ਨਾ?
ਜੀ।
ਹਾਂਜੀ।
ਸਰ, ਰਾਸ਼ਨ ਕਾਰਡ ਦੀ ਸਮੱਸਿਆ ਵੀ ਕਾਫੀ ਪਿੰਡਾਂ 'ਚ ਹੁੰਦੀ ਆ। ਕੀ ਲੱਗਦਾ ਤੁਹਾਨੂੰ ਜਿਹੜੇ ਯੋਗ ਲੋਕ ਆ ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣੇ ਦੇ, ਸੋ ਜਿਹੜੇ ਨਜਾਇਜ਼ ਬਣੇ ਹੁੰਦੇ ਆ?
ਨਜਾਇਜ਼ ਬਹੁਤ ਰਾਸ਼ਨ ਕਾਰਡ ਬਣੇ ਹੋਏ ਆ, ਨਜਾਇਜ਼ ਤੇ ਕਾਫੀ ਬਣੇ ਹੋਏ, ਪਰ ਜਿਹੜਾ ਲੋੜ ਆ ਵਿਚਾਰੇ ਗਰੀਬਾਂ ਨੂੰ, ਉਹਨਾਂ ਦੇ ਹਾਲੇ ਤੱਕ ਨਹੀਂ ਬਣੇ ਹੈਗੇ। ਉਹ ਵਿਚਾਰੇ ਸਾਡੇ ਕੋਲ ਵੀ ਕਈ ਵਾਰੀ ਆਣ ਡੇ ਆ। ਅਸੀਂ ਵੀ ਅੱਗੇ ਚਲੋ ਕਹਿਣ ਡੇ, ਚਲੋ ਸਾਈਡ ਖੋਲ੍ਹਦੇ ਤੇ ਅਸੀਂ ਉਹਨਾਂ ਦਾ ਬਣਾਉਂਦੇ ਹਾਂ ਕਾਰਡ ਵੀ, ਪਰ ਜਿਹਨਾਂ ਨੂੰ ਲੋੜ ਹੀ ਨਹੀਂ ਹੈਗੀ ਉਹਨਾਂ ਨੇ ਵੀ ਕਾਰਡ ਬਣਾਏ ਹੋਏ ਆ।
ਜੀ।
ਅਸੀਂ ਵੀ ਡੀਪੂ ਦੇ ਖਲੋ ਕੇ ਵੇਖਿਆ ਕਿ ਕਾਫੀ ਅਮੀਰ ਲੋਕੀ ਜਿਹੜੇ ਆ ਜ਼ਮੀਨਾਂ ਦੇ ਮਾਲਕ, ਬੋਰੂ ਲੈ ਕੇ ਕਣਕ ਲੈਣ ਖਲੋਤੇ ਹੁੰਦੇ ਉੱਥੇ।
ਜੀ, ਇਹ ਤੁਹਾਨੂੰ ਲੱਗਦਾ ਵੀ ਕਾਰਵਾਈ ਹੋਣ ਦੀ ਲੋੜ ਹੈਗੀ ਆ?
ਹਾਂਜੀ, ਲੋੜ ਹੈਗੀ ਹੈ। ਜਿਹਨਾਂ ਦੇ ਨਹੀਂ, ਦੇਖੋ, ਕਣਕ ਤੇ ਆਂਦੀ ਹੈ ਨਾ, ਹੈ ਤਾਂ ਸਰਕਾਰ ਦਾ ਹੀ ਹੈ ਨਾ ਕੰਮ, ਪੈਸਾ ਸਰਕਾਰ ਦਾ ਹੀ ਹੈ। ਸਰਕਾਰ ਹੀ ਕਣਕ ਹੁਣ ਮਹਿੰਗੀ ਲੈ ਕੇ ਫ੍ਰੀ ਦੇ ਰਹੀ ਹੈ।
ਜੀ।
ਮੈਂ ਕਿਹਾ ਜੇ ਲੋਕਾਂ ਕੋਲ ਲੈਂਦੀ ਵੀ ਜ਼ਿਮੀਂਦਾਰਾਂ ਕੋਲ ਪੈਸੇ ਦੇ ਕੇ ਲੈ ਰਹੀ ਹੈ ਨਾ, ਤੇ ਫਿਰ ਫ੍ਰੀ ਕਿਉਂ ਹੈ?
ਜੀ।
ਅਸੀਂ ਤਾਂ ਕਹਿੰਦੇ ਲਾਈਟ ਜਿਹੜੀ ਬੱਤੀ ਫ੍ਰੀ ਕੀਤੀ ਹੈ, ਇਹ ਵੀ ਯੂਨਿਟ ਘੱਟ ਕਰ ਦੇਣ, ਠੀਕ ਹੈ ਨਾ?
ਜੀ।
ਤੇ ਥੋੜਾ ਪੈਸਾ ਸਰਕਾਰ ਨੂੰ ਵੀ ਆਮਦਨ ਹੋਵੇ।
ਜੀ ਸਰ, ਪਿੰਡਾਂ 'ਚ ਕਈ ਵਾਰੀ ਝਗੜੇ ਇੰਨੇ ਕੁ ਵੱਧ ਜਾਂਦੇ ਆ ਕਿ ਲੋਕਾਂ ਨੂੰ ਥਾਣੇ ਕਚਹਿਰੀ ਧੱਕੇ ਖਾਣੇ ਪੈਂਦੇ ਆ, ਸੋ ਉਹਨਾਂ ਦਾ ਸਮਾਂ ਵੀ ਬਰਬਾਦ ਹੁੰਦਾ ਤੇ ਪੈਸਾ ਵੀ ਬਰਬਾਦ ਹੁੰਦਾ। ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ ਹੁੰਦੀ ਆ, ਕਿਵੇਂ ਵੇਖਦੇ ਹੋ?
ਦੇਖੋ, ਸਰਪੰਚ ਦੀ ਬੜੀ ਵੱਡੀ ਜ਼ਿੰਮੇਵਾਰੀ ਹੈ ਜੀ। ਪੂਰੇ ਪਿੰਡ ਨੂੰ ਸਾਂਭਣਾ ਕੋਈ ਸੌਖਾ ਨਹੀਂ ਹੁੰਦਾ। ਪ੍ਰਧਾਨ ਮੰਤਰੀ ਬਣਨਾ ਮੈਂ ਕਹਿੰਦਾ ਸੌਖਾ, ਪਿੰਡ ਦਾ ਸਰਪੰਚ ਬਣਨਾ ਬੜਾ ਔਖਾ ਹੁੰਦਾ ਤੇ ਜ਼ਿੰਮੇਵਾਰੀ ਬੜੀ ਵੱਡੀ ਹੁੰਦੀ। ਪਰ ਫਿਰ ਵੀ ਸਾਡੇ ਪਿੰਡ ਦੇ ਲੋਕ ਕਾਫੀ ਸਮਝਦਾਰ ਹੈ। ਕੋਈ ਵੀ ਕੰਮ ਹੈ ਸਾਨੂੰ ਪੁੱਛ ਕੇ ਕਰਦੇ। ਪਹਿਲਾਂ ਵੀ ਸਾਡੇ ਨਾਲ ਕਾਫੀ ਸੰਬੰਧ ਸੀ ਲੋਕਾਂ ਦਾ। ਹੁਣ ਵੀ ਲੋਕੀ ਜਦੋਂ ਦੇ ਅਸੀਂ ਬਣੇ ਆ, ਮੇਰੇ ਨੂੰ ਥਾਣੇ ਕਚਹਿਰੀ ਬਹੁਤ ਘੱਟ ਜਾਣਾ ਪਿਆ।
ਜੀ ਸਰ, ਸੈਂਟਰ ਗਵਰਨਮੈਂਟ ਜਾਂ ਪੰਜਾਬ ਸਰਕਾਰ ਵੱਲੋਂ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਹੁੰਦੀਆਂ, ਸੋ ਪਿੰਡ 'ਚ ਧੜੇਬੰਦੀ ਹੋਣ ਕਰਕੇ ਉਹਨਾਂ ਤੱਕ ਪੁੱਜਦਾ ਨਹੀਂ ਹੁੰਦੀਆਂ। ਸੋ ਕਿਵੇਂ ਤੁਹਾਡੀ ਅਗਵਾਈ 'ਚ ਉਪਰਾਲਾ ਕੀਤਾ ਜਾਵੇਗਾ?
ਦੇਖੋ, ਮੇਰੇ ਵਾਸਤੇ ਸਾਰੇ ਸਾਂਝੇ ਹੈ। ਮੇਰੇ ਵਾਸਤੇ ਗਰੀਬ ਦੇ, ਮੈਂ ਗਰੀਬ ਦਾ ਜ਼ਿਆਦਾ ਸਾਥ ਦਿੰਦਾ, ਠੀਕ ਹੈ ਨਾ? ਤੇ ਅਮੀਰ ਵੀ ਮੇਰਾ ਸਾਥ ਦੇ ਰਹੇ ਨੇ, ਮੈਂ ਉਹਨਾਂ ਦਾ ਵੀ ਦੇ ਰਿਹਾ। ਬਸ ਗੱਲ ਇਹ ਹੈ ਵੀ ਮੈਂ ਸਾਥ ਅੱਗੇ ਵੀ ਲੋਕਾਂ ਦਾ ਦਿੰਦਾ ਸੀ ਗਰੀਬਾਂ ਦਾ, ਹੁਣ ਅੱਗੇ ਵੀ ਦੇਣਾ ਹੈ। ਜਿਹੜੀਆਂ ਸਹੂਲਤਾਂ ਸਰਕਾਰ ਵੱਲੋਂ ਪੂਰੀਆਂ ਉਹਨਾਂ ਨੂੰ, ਮੈਂ ਹੁਣ ਦਫ਼ਤਰ ਬਣਾਇਆ ਆਪਣਾ ਵੱਖਰੇ, ਤੇ ਦਫ਼ਤਰ 'ਚ ਬਹਿ ਕੇ ਹੁਣ ਮੈਂ ਸ਼ਾਇਦ ਇੱਕ ਥੋੜ੍ਹੇ ਦਿਨਾਂ ਕੋਈ ਕੰਪਿਊਟਰ ਵਾਸਤੇ ਬੱਚਾ ਰੱਖਾਂ, ਜਿਹੜੇ ਕਿ ਪਿੰਡ 'ਚ ਸਹੂਲਤਾਂ ਜਿਹੜੀਆਂ ਡਾਇਰੈਕਟ ਲੋਕਾਂ ਨੂੰ ਪਤਾ ਲੱਗਣ, ਤੇ ਅਸੀਂ ਡਾਇਰੈਕਟ ਹੀ ਕੰਮ ਕਰਾਂਗੇ ਲੋਕਾਂ ਦਾ।
ਜੀ।
ਸਰ, ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਨੇ ਮੁਹਿੰਮ ਛੇੜੀ ਆ, ਸੋ ਹਾਈ ਕੋਰਟ ਨੇ ਵੀ ਕਿਤੇ ਨਾ ਕਿਤੇ ਸ਼ਲਾਘਾ ਕੀਤੀ ਆ ਪੰਜਾਬ ਸਰਕਾਰ ਦੀ। ਉਹ ਕਿਵੇਂ ਦੇਖਦੇ ਹੋ ਇਹ ਕਾਰਵਾਈ ਨੂੰ ਲੈ ਕੇ?
ਨਹੀਂ, ਬੜਾ ਵਧੀਆ ਉਪਰਾਲਾ, ਬੜਾ ਫਰਕ ਪੈ ਗਿਆ ਸਾਨੂੰ। ਅੱਗੇ ਕਾਫੀ ਨੌਜਵਾਨ ਜਿੱਦਾਂ ਨਸ਼ੇ 'ਚ ਲੱਗਦੇ ਸੀਗੇ ਜਾਂ ਕੋਈ ਲੱਭਦੇ ਸੀ, ਪਰ ਹੁਣ ਸਾਨੂੰ ਬਹੁਤ ਫਰਕ ਲੋਕਾਂ ਨੂੰ ਪੈ ਗਿਆ। ਲੋਕੀ ਬੱਚੇ ਵੀ ਕਾਫੀ ਸੁਧਰ ਗਏ ਆ, ਕਿਉਂਕਿ ਜੇ ਨਸ਼ਾ ਨਹੀਂ ਮਿਲੇਗਾ ਤਾਂ ਲੋਕੀ ਕਰਨਗੇ ਕਿੱਥੋਂ? ਠੱਲ ਪਈ ਹੈ, ਕਾਫੀ ਠੱਲ ਪੈ ਗਈ ਹੈ ਇਸ ਮਾਮਲੇ 'ਚ। ਅਸੀਂ ਵੀ ਕਹਾਂਗੇ ਵੀ ਫਰਕ ਪੈ ਗਿਆ, ਕਾਫੀ ਫਰਕ ਪੈ ਗਿਆ।
ਸੋ ਕੀ ਮੈਸੇਜ ਪਿੰਡ ਵਾਲਿਆਂ ਨੂੰ ਦੇਣਾ ਚਾਹੋਗੇ? ਤੁਹਾਨੂੰ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਸੋ ਕੀ ਮੈਸੇਜ ਦੇਣਾ ਚਾਹੋਗੇ?
ਮੈਸੇਜ ਮੇਰਾ ਲੋਕਾਂ ਕੋਲ, ਜਿਹੜੇ ਵੀ ਤੁਹਾਨੂੰ ਕਿਸੇ ਤਰ੍ਹਾਂ ਦਾ ਵੀ ਕੋਈ ਕੰਮ ਹੈਗੇ ਆ, ਡਾਇਰੈਕਟ ਮੇਰੇ ਕੋਲ ਆਓ। ਮੈਂ ਉਹਨਾਂ ਦਾ ਭਾਵੇਂ ਦਿਨੇ ਜਾਂ ਰਾਤ ਮੈਂ ਨਾਲ ਹੋ ਕੇ, ਸਾਥ ਹੋ ਕੇ ਕੰਮ ਕਰਾਵਾਂਗਾ।